ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਲਾਂਭੇ ਕੀਤਾ ਗਿਆ ਹੈ, ਤਾਂ ਉਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ 'ਚ ਵੱਡੀ ਬਗਾਵਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਬਿਕਰਮਜੀਤ ਸਿੰਘ ਮਜੀਠੀਆ ਸਣੇ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਨੇ ਅਸਹਿਮਤੀ ਜਤਾਈ ਹੈ, ਨਾਰਾਜ਼ਗੀ ਜਤਾਈ ਹੈ ਕਿ ਅੰਤਰਿਮ ਕਮੇਟੀ ਨੇ ਜੋ ਫੈਸਲਾ ਲਿਆ ਉਸ ਦੇ ਨਾਲ ਡੂੰਘੀ ਠੇਸ ਪਹੁੰਚੀ ਹੈ। ਤਾਂ Bibi Jagir Kaur ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਦੇ ਆ Bibi Jagir Kaur ਵੀ ਇਸ ਮਸਲੇ ਤੇ ਕੀ ਸੋਚਦੇ ਆ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬੀਬੀ ਜੀ। ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਇਹੋ ਹੈ ਕਿ ਕਿਵੇਂ ਸੋਚਦੇ ਹੋ, ਕਿਵੇਂ ਦੇਖਦੇ ਹੋ Bikram Majithia ਹੋਣਾ ਦਾ ਪਹਿਲਾ ਬਿਆਨ ਇਹ ਆਇਆ ਹੈ, ਇਸ ਤੇ ਪੂਰਾ ਪ੍ਰੈਸ ਨੋਟ ਉਹਨਾਂ ਨੇ ਜਾਰੀ ਕੀਤਾ, ਨਾਰਾਜ਼ਗੀ ਜਤਾਈ ਹੈ ਅੰਤਰਿਮ ਕਮੇਟੀ ਦੇ ਫੈਸਲੇ ਤੇ, ਤੁਸੀਂ ਵੀ ਬਲੈਕ ਡੇ ਦੇ ਤੌਰ ਤੇ ਮਨਾਇਆ ਉਸ ਨੂੰ। ਜੀ
ਦੇਖੋ, ਗੱਲ ਇਸ ਤਰ੍ਹਾਂ ਹੈ, ਜਦੋਂ ਕੌਮ ਦਾ ਵੱਡੇ ਨੁਕਸਾਨ ਹੋਣ ਤੇ ਹਰ ਸਿੱਖ ਜਿਹੜਾ ਚਿੰਤਤ ਹੁੰਦਾ ਹੈ।
ਜੀ।
2015 ਦੇ ਵਿੱਚ ਤੋਂ ਲੈ ਕੇ ਲਗਾਤਾਰ ਸਾਰੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਲੀਡਰ ਅੰਦਰ ਖਾਤੇ ਸਾਰੇ ਦੁਖੀ ਸਨ।
ਹੂੰ
ਬੇਸ਼ੱਕ ਸਾਡੀ ਪੇਸ਼ ਨਹੀਂ ਸੀ ਚੱਲਦੀ, ਅਸੀਂ ਬੜਾ ਕੁਝ ਕਹਿੰਦੇ ਸਾਂ, ਹਰ ਇੱਕ ਨੂੰ ਪਤਾ ਹੈ ਕਿ ਅਸੀਂ ਕਿਹੜੇ ਕਿਹੜੀਆਂ ਉੱਥੇ ਅੰਦਰ ਲੜਾਈਆਂ ਲੜੀਆਂ ਜਾਂ ਅੰਦਰ ਕਿਹੜੇ ਕਿਹੜੀਆਂ ਅਸੀਂ ਸੁਝਾਅ ਦਿੱਤੇ ਤੇ ਸਾਰਿਆਂ ਦੇ ਮਨਾਂ 'ਚ ਸੀ।
ਜੀ
ਲੇਕਿਨ ਕੁਝ ਐਸਾ ਸਮਾਂ ਆਇਆ ਜਦੋਂ ਅਸੀਂ ਹਾਰ ਕੇ ਥੱਕ ਟੁੱਟ ਗਏ, ਜਦੋਂ ਝੁੰਦਾ ਕਮੇਟੀ ਦੀ ਰਿਪੋਰਟ ਆਈ ਤੇ ਉਸ 2022 ਤੋਂ ਬਾਅਦ ਝੁੰਦਾ ਕਮੇਟੀ ਰਿਪੋਰਟ ਜਿਹੜੀ ਸੀ ਸਾਰੇ ਪੰਜਾਬ ਦੇ ਵਰਕਰਾਂ ਦੀ ਰਿਪੋਰਟ ਸੀ,
ਹੂੰ
ਹਰ ਹਲਕੇ ਦੀ ਰਿਪੋਰਟ ਸੀ। ਉਹਨਾਂ ਨੇ ਕਿਹਾ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਮਾਫੀ ਮੰਗੇ, ਜੋ ਗੁਨਾਹ ਹੋਏ, ਜੋ ਗਲਤੀਆਂ ਹੋਈਆਂ, ਸਿਰ ਝੁਕਾ ਕੇ ਉੱਥੇ ਜਾ ਕੇ ਆਪਣੀ ਜੋ ਸੇਵਾ ਲੱਗਦੀ ਉਹਨੂੰ ਪੂਰੀ ਕਰੋ।
ਜੀ, ਹੂੰ ਹੂੰ
ਨੰਬਰ 2, ਕੋਈ ਆਪਣੀ ਪਾਰਟੀ ਦੀ ਤਾਕਤ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਕਸਾਨ ਨਾ ਕਰੋ।
ਹੂੰ
ਉੱਥੇ ਦੀ ਰਹਿਤ ਮਰਿਆਦਾ, ਉੱਥੇ ਦੀ ਮਾਣ ਮੱਤਾ ਇਤਿਹਾਸ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਸ ਦੀ ਸਰਬਉੱਚਤਾ, ਉਸ ਦੀ ਮਰਿਆਦਾ ਨੂੰ ਠੇਸ ਨਹੀਂ ਲੱਗਣੀ ਚਾਹੀਦੀ। ਇਹੋ ਜਿਹੀਆਂ ਗੱਲਾਂ ਆਈਆਂ ਸਨ ਤੇ ਜਿਹੜੀ ਲੀਡਰਸ਼ਿਪ ਹੈ ਉਹ ਅਸਤੀਫਾ ਦੇਵੇ, ਭਾਵ ਪ੍ਰਧਾਨ ਜਿਹੜਾ ਉਹ ਅਸਤੀਫਾ ਦੇਵੇ, ਸੀਨੀਅਰ ਲੀਡਰਸ਼ਿਪ, ਤਾਂ ਕਿਤੇ ਜਾ ਕੇ ਕੌਮ ਜਿਹੜੀ ਹੈ ਇਕੱਠੀ ਹੋ ਸਕਦੀ ਹੈ, ਤਾਂ ਪਾਰਟੀ ਜਿਹੜੀ ਤਕੜੀ ਹੋ ਸਕਦੀ ਹੈ।
ਹੂੰ ਹੂੰ ਹੂੰ।
ਅਸੀਂ ਬਹੁਤ ਕਹਿੰਦੇ ਰਹੇ, ਬਹੁਤ ਕਹਿੰਦੇ ਰਹੇ, ਲੇਕਿਨ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ।
ਇਹਦੇ ਤੇ ਵੀ ਆਉਣਾ ਬੀਬੀ ਜੀ, ਇਹਦੇ ਤੇ ਵੀ ਆਪਾਂ ਡਿਸਕਸ ਕਰਦੇ ਹਾਂ।
ਆਖਰਕਾਰ
ਪਹਿਲਾਂ ਮੈਂ ਇਹ ਚਾਹੁੰਦਾ ਕਿ ਇੱਥੇ ਤੁਹਾਡਾ ਰਿਐਕਸ਼ਨ ਕੀ ਹੈ ਸਭ ਤੋਂ ਪਹਿਲਾਂ Bikram Majithia ਜਿਸ ਤਰੀਕੇ ਨਾਲ ਖੁੱਲ ਕੇ ਆਏ ਆ।
ਇਹਦਾ ਰਿਐਕਸ਼ਨ ਤੇ ਇਹ ਹੈ ਜੀ ਕਿ ਮੈਂ ਕੱਲ੍ਹ ਹੀ ਕਿਹਾ ਸੀ ਕਿ ਜੋ ਹਾਲਾਤ ਅੱਜ ਬਣ ਗਏ ਹੈ, ਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਦਾ ਘਾਣ ਕੀਤਾ ਜਾ ਰਿਹਾ ਹੈ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ ਨੂੰ ਤੋੜਿਆ ਜਾ ਸਕਦਾ ਹੈ, ਉਹ ਸਾਰੇ ਕੁਝ ਦੇ ਖਿਲਾਫ ਅੱਜ ਹਰ ਕੋਈ ਹੈ ਤੇ ਸਾਰਿਆਂ ਨੇ ਬਹੁਤ ਬੜਾ ਦੁੱਖ ਮਹਿਸੂਸ ਕੀਤਾ।
ਹੂੰ ਹੂੰ
ਤੇ ਕੱਲ੍ਹ ਹੀ ਮੈਂ ਕਹਿ ਦਿੱਤਾ ਸੀਗਾ ਕਿ ਅੱਜ ਜਿਹੜੇ ਅੱਜ ਕੋਲ ਬੈਠੇ ਬਾਦਲ ਸਾਹਿਬ ਦੇ, ਉਹ ਕੱਲ੍ਹ ਨੂੰ ਨਹੀਂ ਹੋਣਗੇ, ਉੱਥੋਂ ਛੱਡ ਕੇ ਆਉਣਗੇ।
ਹੂੰ
ਔਰ ਸਾਰਿਆਂ ਨੇ ਦੇਖ ਲਓ ਤੁਸੀਂ ਕੱਲਾ ਕੱਲਾ, ਅੱਜ ਵੀ ਮੈਂ ਕਹਿੰਦੀ ਹਾਂ ਬਾਕੀ ਵੀ ਲੀਡਰ ਕੱਲ੍ਹ ਨੂੰ ਬਹੁਤ ਵੱਡੀ ਗਿਣਤੀ ਵਿੱਚ ਵਰਕਰ ਵੀ ਜਿਹੜੇ ਹੈ ਉਹ ਇਸ ਦੀ ਨਿੰਦਾ ਵੀ ਕਰਨਗੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੂਰੀ ਨਹੀਂ ਬਣਾਉਣਗੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਰਹਿਣਗੇ।
ਹੂੰ
ਔਰ ਜਿਹੜਾ ਇਹਨਾਂ ਨੇ ਇਹ ਲੋਕਾਂ ਦੀ ਭਾਵਨਾਵਾਂ ਦੇ ਖਿਲਾਫ ਜੋ ਫੈਸਲਾ ਕੀਤਾ, ਉਹ ਸਭ ਉਹਦੀ ਨਿੰਦਿਆ ਵੀ ਕਰ ਰਹੇ ਆ ਤੇ ਉਸ ਦੇ ਖਿਲਾਫ ਵੀ ਹੈ।
ਤਾਂ Bikram Majithia ਹੁਣ ਇਹ ਕਿਹਾ ਜਾ ਸਕਦਾ ਕਿ ਬਗਾਵਤ ਵਾਲੇ ਰਾਹ ਤੇ ਨੇ, ਜਾਂ Bikram Majithia ਇੰਨੇ ਲੰਬੇ ਸਮੇਂ ਤੋਂ ਚੁੱਪ ਕਿਉਂ ਰਹੇ?
ਦੇਖੋ, ਚੁੱਪ ਰਹਿਣਾ ਇਹਨਾਂ ਦੀ ਮਜਬੂਰੀ ਹੋ ਸਕਦੀ ਹੈ, ਕੋਈ ਰਿਸ਼ਤੇਦਾਰੀ ਦੀ ਪੱਖ ਵੀ ਹੋ ਸਕਦਾ ਹੈ ਜਾਂ ਕੋਈ ਹੋਰ ਵੀ ਹੋ ਸਕਦੀ ਹੈ, ਪਰ ਜਦੋਂ ਅੰਤ ਹੋ ਜਾਏ ਫਿਰ ਹਰ ਗੱਲ ਜਿਹੜੀ ਹੈ ਉਹ ਜ਼ੁਬਾਨ ਚੋਂ ਬਾਹਰ ਆਉਂਦੀ ਹੈ।
ਰਿਸ਼ਤੇਦਾਰੀ ਕਰਕੇ, ਹੂੰ ਹੂੰ ਹੂੰ
ਦੱਬੇ ਹੋਏ ਸਾਰੇ ਹੀ ਹੈ, ਸਾਰਿਆਂ ਦੇ ਮਨਾਂ 'ਚ ਪੀੜਾ ਸੀ।
ਹੂੰ
ਬਹੁਤ ਸਾਰਿਆਂ ਨੇ ਫੋਨ ਕੀਤਾ ਔਰ ਮੈਂ ਸਵੇਰੇ ਜਦੋਂ ਦਾ ਲੀਡਰਾਂ ਨਾਲ ਫੋਨ ਕਰ ਰਹੀ ਸੀ, ਰੋਪੜ ਤੋਂ, ਖਰੜ ਤੋਂ, ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਟੁੱਟ ਚੁੱਕੇ ਹਾਂ, ਬਹੁਤ ਮਨ ਦੁਖੀ ਹੈ, ਸਾਡਾ ਮਨ ਬਹੁਤ ਅੱਜ ਉਚਾਟ ਹੋਇਆ ਪਿਆ ਵੀ ਅਸੀਂ ਕਰੀਏ ਕੀ, ਸਾਨੂੰ ਬਹੁਤ ਵੱਡੀ ਤਕਲੀਫ ਹੈ।
ਹੂੰ ਹੂੰ ਹੂੰ
ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਅੱਜ ਬੇਹੁਰਮਤੀ ਹੋ ਰਹੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਜੋ ਗਲਤ ਫੈਸਲੇ ਲਏ ਹੈ, ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ, ਬਾਕੀ ਜਥੇਦਾਰਾਂ ਦਾ ਅਪਮਾਨ ਕੀਤਾ ਜਾ ਰਿਹਾ ਹੈ, ਕਿਰਦਾਰ ਕੁਸ਼ੀ ਕਰ ਦਿੱਤੀ ਜਾ ਰਹੀ ਹੈ, ਉਹ ਸਾਡੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ।
ਹੂੰ ਹੂੰ
ਅਸੀਂ ਇਸ ਗੱਲ ਦੇ ਖਿਲਾਫ ਹੈ।
ਹੂੰ
ਤੇ ਸਾਨੂੰ ਉਸ ਵੇਲੇ ਲੱਗ ਰਿਹਾ ਸੀ, ਜਦੋਂ ਜਦੋਂ ਅਸੀਂ ਫੋਨ ਕਰਦੇ ਹਾਂ, ਕਿਸੇ ਨਾਲ ਗੱਲ ਕਰਦੇ ਹਾਂ, ਉਹ ਹਰ ਇੱਕ ਦੀ ਆਵਾਜ਼ ਜਿਹੜੀ ਨਿਕਲਦੀ ਹੈ, ਸਾਨੂੰ ਉਸ ਵੇਲੇ ਪਤਾ ਲੱਗ ਜਾਂਦਾ ਹੈ ਕਿ ਇਹ ਸਾਰੇ ਦੁਖੀ ਨੇ।
ਹੂੰ ਤਾਂ ਮਜੀਠੀਆ ਹੁਣਾਂ ਨਾਲ ਤੁਹਾਡੀ ਗੱਲਬਾਤ ਹੋਈ ਜਾਂ ਹੋਰ ਲੀਡਰਾਂ ਨਾਲ ਗੱਲਬਾਤ ਹੋਈ, ਜਿਵੇਂ ਸ਼ਰਨਜੀਤ ਢਿੱਲੋਂ ਹੁਣਾਂ ਨਾਲ?
ਨਹੀਂ, ਮੇਰੀ ਗੱਲ ਨਹੀਂ ਹੋਈ, ਪਰ ਕੱਲ ਮੈਨੂੰ ਤਕਰੀਬਨ ਅਸੀਂ ਭਾਂਪ ਲਿਆ ਸੀ ਆਲੇ ਦੁਆਲੇ ਤੋਂ ਵੀ ਕੱਲ ਹੀ ਪਤਾ ਲੱਗ ਗਿਆ ਸੀ ਇਹਨਾਂ ਨੇ ਕੱਲ ਕੋਈ ਪ੍ਰੈਸ ਨੋਟ ਦੇਣਾ।
ਹੂੰ ਹੂੰ ਅੱਛਾ, ਤੁਹਾਨੂੰ ਕਿਵੇਂ ਆਈਡੀਆ ਲੱਗਿਆ?
ਕੱਲ ਅਸੀਂ ਬਹੁਤ ਸਾਰੀ ਥਾਵਾਂ ਤੇ ਗੱਲਾਂ ਕੀਤੀਆਂ ਸੀ।
ਠੀਕ ਹੈ, ਤੁਹਾਨੂੰ ਕਿਵੇਂ ਆਈਡੀਆ ਲੱਗ ਗਿਆ ਸੀ?
ਹਾਂਜੀ,
ਕੱਲ ਇੱਕ ਦਿਨ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਗਿਆ ਸੀ ਕਿ Bikram Majithia ਇਸ ਤਰ੍ਹਾਂ ਰਿਐਕਟ ਕਰਨਗੇ?
ਉਹ ਇਸ ਤਰ੍ਹਾਂ ਨੇ ਜੀ, ਬਹੁਤ ਸਾਰੇ ਲੀਡਰ ਆਪਸ ਵਿੱਚ ਮਿਲੇ ਸੀ, ਆਪਸ ਵਿੱਚ ਗੱਲਾਂ ਹੋਈਆਂ ਸੀ।
ਹੂੰ ਹੂੰ
ਉਹ ਉਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਵੀ ਸਾਰੇ ਜਿਹੜੇ ਆ ਕੋਈ ਨਾ ਕੋਈ ਅੱਜ ਫੈਸਲਾ ਲੈਣਗੇ।
ਹੂੰ ਅੱਛਾ, ਵੀ ਮਜੀਠੀਆ ਹੁਣੀ ਕੋਈ ਫੈਸਲਾ ਲੈ ਸਕਦੇ ਆ। ਤਾਂ ਹੁਣ ਅਗਲੀ ਰਣਨੀਤੀ ਕੀ ਲੱਗਦੀ ਹੈ ਬੀਬੀ ਜੀ ਤੁਹਾਨੂੰ?
ਜੀ ਜੀ,
ਅਗਲਾ ਰਾਹ ਕੀ ਨਜ਼ਰ ਆਉਂਦਾ ਤੁਹਾਨੂੰ?
ਦੇਖੋ, ਮੈਨੂੰ ਤਾਂ ਲੱਗਦਾ ਕਿ ਪ੍ਰਮਾਤਮਾ ਕਿਰਪਾ ਕਰੇਗਾ, ਗੁਰੂ ਰਾਮਦਾਸ ਦੀ ਮਿਹਰ ਹੋਏਗੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਹੁਤ ਵੱਡੀ ਉਹ ਤਖਤ ਮਹਾਨਤਾ ਰੱਖਦਾ ਹੈ, ਜਿਹਦੇ ਤੇ ਸਾਨੂੰ ਆਸਰਾ ਭਰੋਸਾ ਹੈ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਫਿਰ ਮਜ਼ਬੂਤ ਹੋਵੇਗਾ।
ਹੂੰ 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 ਹੂੰ
ਔਰ ਜੋ ਇਹਨੂੰ ਉੱਥੋਂ ਹੁਕਮ ਹੈ ਕਿ ਤੂੰ ਪਹਿਰੇਦਾਰੀ ਕਰਨੀ ਹੈ ਮਾਨ ਮਰਿਆਦਾ ਦੇ ਵੀ ਅਕਾਲ ਤਖਤ ਦੀ, ਰਹਿਤ ਮਰਿਆਦਾ ਦੇ ਵੀ, ਉਸ ਦੀ ਖੂਬਸੂਰਤੀ ਦੀ ਵੀ, ਉਸ ਦੀ ਜਿਹੜੀ ਤਾਕਤ ਹੈ, ਸ਼ਾਨਾ ਮਤਾ ਇਤਿਹਾਸ ਹੈ ਉਸ ਦੀ ਵੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਕੁਰਬਾਨੀਆਂ ਵਿੱਚੋਂ ਨਿਕਲ ਕੇ ਬਣੀ ਸੰਸਥਾ ਹੈ, ਉਹਦੀ ਆਜ਼ਾਦ ਹਸਤੀ ਦੀ ਵੀ।
ਹੂੰ ਹੂੰ ਹੂੰ
ਮੈਨੂੰ ਲੱਗਦਾ ਹੈ ਕਿ ਅੱਜ ਹਰ ਇੱਕ ਦੇ ਮਨ 'ਚ ਆ ਗਿਆ, ਇਹ ਸਾਰੀਆਂ ਸੰਸਥਾਵਾਂ ਫਿਰ ਉਸੇ ਤਰ੍ਹਾਂ ਤਕੜੀਆਂ ਹੋਣਗੀਆਂ ਤੇ ਸ਼ਾਨਾ ਮਤੇ ਇਤਿਹਾਸ ਉੱਤੇ ਤੁਰਨਗੀਆਂ।
ਕਦੇ ਇਕੱਠੇ ਹੋ ਸਕਦੇ ਹੋ? Bibi Jagir Kaur ਹੋਣੀ, ਬਿਕਰਮ ਸਿੰਘ ਮਜੀਠੀਆ ਹੋਣੀ, ਚਰਨਜੀਤ ਢਿੱਲੋਂ ਹੋਣੀ, ਚੰਦੂ ਮਾਜਰਾ, ਮਲੂਕਾ ਸਾਹਿਬ ਇਕੱਠੇ ਹੋ ਸਕਦੇ ਆ?
ਮੈਂ ਕਿਹਾ ਜੀ ਅਸੀਂ ਸਾਰੇ ਇਕੱਠੇ ਹੀ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ।
ਇਹੀ ਗੱਲ ਉਹਨਾਂ ਨੇ ਵੀ ਕਹੀ ਆ ਬੀਬੀ ਜੀ, ਪ੍ਰੈਸ
ਜਿੱਦਣ ਹੁਕਮ ਹੋਇਆ ਸੀ 7 ਮੈਂਬਰੀ ਕਮੇਟੀ ਦਾ, 7 ਮੈਂਬਰੀ ਕਮੇਟੀ ਦਾ, ਹਰ ਇੱਕ ਨੇ ਰਾਹਤ ਮਹਿਸੂਸ ਕੀਤੀ ਸੀ, ਸਭ ਨਾਲ ਸਕੂਨ ਹੋਇਆ ਸੀ।
ਨੋਟ 'ਚ ਉਹਨਾਂ ਨੇ ਜ਼ਿਕਰ ਕੀਤਾ। ਮੈਂ ਕਹਿ ਰਿਹਾ ਕਿ ਪ੍ਰੈਸ ਨੋਟ 'ਚ ਉਹਨਾਂ ਨੇ ਜ਼ਿਕਰ ਕੀਤਾ, ਪ੍ਰੈਸ ਨੋਟ 'ਚ ਉਹਨਾਂ ਨੇ ਬੀਬੀ ਜੀ ਜ਼ਿਕਰ ਕੀਤਾ ਇਸੇ ਗੱਲ ਦਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ। ਉਹਨਾਂ ਨੇ ਕਿਹਾ ਕਿ ਸੁਧਾਰ ਲਹਿਰ ਵਾਲੇ ਹੋਣ ਚਾਹੇ ਅਸੀਂ ਹੋਈਏ, ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਹੇ ਹਾਂ, ਪਰ ਹੁਣ ਜਿਹੜੇ ਰਾਹ ਸਾਡੇ ਵੱਖੋ ਵੱਖਰੇ ਹੋ ਗਏ, ਇਹਦੇ ਨਾਲ ਨੁਕਸਾਨ ਹੋਇਆ। ਇਹ ਮਹਿਸੂਸ ਕੀਤਾ ਉਹਨਾਂ ਨੇ ਵੀ।
ਬਿਲਕੁਲ ਮਹਿਸੂਸ ਸਾਰਿਆਂ ਨੇ ਹੀ ਕੀਤਾ ਸੀ ਉਦੋਂ, ਜਦੋਂ ਫਿਰ ਰਾਹਤ ਮਿਲੀ ਸੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਨੂੰ ਹੁਕਮਨਾਮਾ ਜਾਰੀ ਹੋਇਆ ਸੀ ਤੇ ਸਾਰਿਆਂ ਨੇ ਕਿਹਾ ਸੀ 7 ਮੈਂਬਰੀ ਕਮੇਟੀ ਬਣ ਗਈ ਹੈ, ਹੁਣ ਅਸੀਂ ਸਾਰੇ ਭਰਤੀ ਕਰਾਂਗੇ, ਸੌਰੀ ਪਾਰਟੀ ਤਕੜੀ ਕਰਾਂਗੇ।
ਹੂੰ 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 ਜੀ
ਇਹਦਾ ਮਤਲਬ ਇਹੀ ਸੀਗਾ ਕਿ ਕਿਸੇ ਤੱਕ ਛਾਇਆ ਥੱਲੇ ਅਸੀਂ ਆ ਗਏ।
ਹੂੰ
ਅਸੀਂ ਉਸੇ ਵੇਲੇ ਸੁਧਾਰ ਲਹਿਰ ਖਤਮ ਕੀਤੀ, ਅਸੀਂ ਉਸੇ ਵੇਲੇ ਆਪਣਾ ਕੰਮ ਜਿਹੜਾ ਸੀ ਉਹਦਾ ਸੰਕੋਚ ਦਿੱਤਾ, ਅਸੀਂ ਉਸੇ ਵੇਲੇ ਕਹਿ ਦਿੱਤਾ ਸੀ ਮੀਟਿੰਗ ਕਰਕੇ, ਸੇਵਾ ਕਰਕੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਰਹਿ ਕੇ ਅਸੀਂ ਪੂਰੀ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ, ਅਹੁਦਾ ਕੋਈ ਨਹੀਂ ਮੰਗਾਂਗੇ।
ਹੂੰ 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 ਅੱਛਾ, ਮੈਨੂੰ ਇੱਕ ਚੀਜ਼ ਮੈਂ ਹੋਰ ਜਾਣਨੀ ਚਾਹੁੰਦਾ ਬੀਬੀ ਜੀ, ਤੁਸੀਂ SGPC ਦੇ ਪ੍ਰਧਾਨ ਵੀ ਰਹੇ ਹੋ, SGPC ਦੀ ਅੰਤਰਿਮ ਕਮੇਟੀ ਨੇ ਨਿਯੁਕਤੀ ਕਰਨੀ ਹੁੰਦੀ ਹੈ ਜਾਂ ਫੈਸਲਾ ਲੈਣਾ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ, ਤਾਂ ਕੀ ਜਿਹੜੇ ਜਥੇਦਾਰ ਸੇਵਾ ਮੁਕਤ ਕੀਤੇ ਗਏ ਆ ਉਹਨਾਂ ਦੀ ਵਾਪਸੀ ਹੋ ਸਕਦੀ?
ਅਸੀਂ ਉਦੋਂ ਹੀ ਕਹਿ ਦਿੱਤਾ ਸੀ।
ਕੋਈ ਇਹੋ ਜਿਹਾ ਪ੍ਰੋਵੀਜ਼ਨ ਵੀ ਹੈਗਾ ਕਿ ਨਹੀਂ?
ਪ੍ਰੋਵੀਜ਼ਨ ਤੇ ਇਹ ਹੈ ਜੀ ਕਿ ਜਿਹੜੀ ਇਹਨਾਂ ਨੇ ਜਨਰਲ ਹਾਊਸ ਬੁਲਾਉਣਾ ਹੈ,
ਜੀ।
ਉਸ ਜਨਰਲ ਹਾਊਸ ਦੇ ਵਿੱਚ ਅਸੀਂ ਨਾ ਉਹਦੀ ਕਰੀਏ
ਹੂੰ
ਕਿ ਕਹੀਦਾ ਹੁੰਦਾ ਸਹਿਮਤੀ ਦਈਏ ਬਹੁਤੇ ਮੈਂਬਰ, ਤਾਂ ਉਹ ਕਦੀ ਮਤਾ ਜਿਹੜਾ ਉਹ ਮਤ ਰੱਦ ਹੋ ਸਕਦਾ ਹੈ,
ਹੂੰ ਜੀ, ਠੀਕ ਹੈ, ਯਾਨੀ ਕਿ ਠੀਕ ਹੈ।
ਪੁਸ਼ਟੀ ਨਾ ਕਰੀਏ ਉਸ ਮਤੇ ਦੀ। ਇਸ ਕਰਕੇ ਮੈਂ ਤੇ ਸਾਰੇ ਮੈਂਬਰਾਂ ਨੂੰ ਬੇਨਤੀ ਕਰਦੀ ਹਾਂ ਕਿ ਜ਼ਮੀਰ ਦੇ ਆਵਾਜ਼ ਦੇ ਉੱਤੇ ਇਹਨਾਂ ਮਤਿਆਂ ਨੂੰ ਆਪਾਂ ਰੱਦ ਕਰਾਉਣ ਦੀ ਉੱਥੇ ਪੂਰੀ ਵਾਹ ਲਾਈਏ, ਤਾਂ ਜੋ ਕੌਮ ਨੂੰ ਪਤਾ ਲੱਗ ਜੇ ਜਿਹੜੇ ਮੈਂਬਰ ਅਸੀਂ ਚੁਣ ਕੇ ਭੇਜੇ ਹੈ ਉਹ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਰਹੇ ਹੈ।
ਹੂੰ ਹੂੰ ਯਾਨੀ ਕਿ ਜਿਹੜਾ ਮਤਾ ਇਹ ਲਿਆਂਦਾ ਗਿਆ ਜਾਂ ਜਿਹੜੇ ਜਥੇਦਾਰ ਨਵੇਂ ਚੁਣੇ ਗਏ ਆ, ਇਹ ਹਟਾਏ ਵੀ ਜਾ ਸਕਦੇ ਆ, ਪੁਰਾਣੇ ਜਥੇਦਾਰ ਲਾਏ ਜਾ ਸਕਦੇ ਆ, ਇਸ ਤਰ੍ਹਾਂ ਦਾ ਹੈ ਕੋਈ ਪ੍ਰਾਵਧਾਨ?
ਦੇਖੋ ਜੀ, ਇਹ ਜਨਰਲ ਹਾਊਸ ਦੇ ਵਿੱਚ ਮਤੇ ਆਉਣੇ ਹੁੰਦੇ ਆ, ਜਿਹੜਾ ਮਤਾ ਪਾਇਆ ਉਹ ਜਨਰਲ ਹਾਊਸ ਦੇ ਵਿੱਚ ਪੁਸ਼ਟੀ ਕੀਤੀ ਜਾਂਦੀ ਹੈ ਸਾਰੇ ਸਾਲ ਦੀ, 6 ਮਹੀਨੇ ਦੇ ਮਤਿਆਂ ਦੀ, ਠੀਕ ਹੈ ਜੀ।
ਨਹੀਂ, ਪੋਸਿਬਿਲਿਟੀ ਹੈਗੀ ਹੈ, ਮੈਂ ਇਹ ਪੁੱਛ ਰਿਹਾ ਜੀ। ਜੀ ਜੀ
ਤੇ ਇਸ ਕਰਕੇ ਇਹ ਆਉਣ ਵਾਲੇ ਸਮੇਂ 'ਚ ਅੱਗੇ ਕੀ ਹੁੰਦਾ ਸਾਰੇ ਮੈਂਬਰਾਂ ਨਾਲ ਸਲਾਹ ਕਰਕੇ ਦੱਸਾਂਗੇ। ਲਓ ਜੀ, ਲੌਂਗੋਵਾਲ ਸਾਹਿਬ ਨੇ ਵੀ ਕਹਿ ਦਿੱਤਾ,
ਹੂੰ ਹੂੰ
ਮੈਂ ਤੁਹਾਨੂੰ ਕਿਹਾ ਨਾ, ਹਰ ਇੱਕ ਦੇ ਮਨ 'ਚ ਤੜਫ ਹੈ।
ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ।
ਆ ਦੇਖੋ ਬੋਲ ਰਹੇ ਨੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਸਾਹਿਬ। ਮੈਂ ਤੁਹਾਨੂੰ ਦੱਸਿਆ ਨਾ, ਕੱਲ ਦਾ ਸਾਨੂੰ ਪਤਾ ਕਿੰਨੇ ਕਿੰਨੇ ਛੱਡਣਾ ਹੁਣ, ਕਿੰਨੇ ਕਿੰਨੇ ਦੀ ਵਿਰੋਧਤਾ ਕਰਨੀ ਹੈ।
ਹੂੰ।